ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਆ ਜਿਨ੍ਹਾਂ ਦਾ ਪ੍ਰੋਨੰਸੀਏਸ਼ਨ ਇੱਕੋ ਜਿਹਾ ਹੀ ਆ, ਕਿਉਂਕਿ ਹੁਣ ਪ੍ਰੋਨੰਸੀਏਸ਼ਨ ਇੱਕੋ ਜਿਹਾ ਤਾਂ ਆਪਾਂ ਉਹਨਾਂ ਨੂੰ ਵਰਤ ਲੈਂਦੇ ਆ, ਪਰ ਕਈ ਵਾਰੀ ਉਹ ਗਲਤ ਹੋ ਜਾਂਦੇ ਆ। ਹੁਣ ਗਲਤ ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਦਾ ਸਿਰਫ ਪ੍ਰੋਨੰਸੀਏਸ਼ਨ ਇੱਕੋ ਜਿਹਾ, ਉਹਨਾਂ ਦਾ ਮੀਨਿੰਗ ਤੇ ਸਪੈਲਿੰਗ ਅਲੱਗ-ਅਲੱਗ ਹੀ ਆ। ਇੰਗਲਿਸ਼ ਦੇ ਵਿੱਚ ਆਪਾਂ ਇਹਨਾਂ ਸ਼ਬਦਾਂ ਨੂੰ ਕਹਿੰਦੇ ਕੀ ਆ? Homophones. Homophones ਮਤਲਬ ਇਸ ਤਰ੍ਹਾਂ ਦੇ ਸ਼ਬਦ ਜਿਨ੍ਹਾਂ ਦਾ ਪ੍ਰੋਨੰਸੀਏਸ਼ਨ ਇੱਕੋ ਜਿਹਾ ਹੀ ਆ, ਉਚਾਰਨ ਇੱਕੋ ਜਿਹਾ ਹੀ ਆ, ਬੋਲਿਆ ਇੱਕੋ ਜਿਹਾ ਹੀ ਜਾਂਦਾ, ਉਹਨਾਂ ਦੇ ਅਰਥ ਵੱਖੋ ਵੱਖਰੇ ਆ, ਉਹਨਾਂ ਦੇ ਸਪੈਲਿੰਗ ਵੱਖੋ ਵੱਖਰੇ ਆ। ਠੀਕ, ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਕੁਛ ਇੱਕ homophones ਹੀ ਕਰਾਂਗੇ। So let's start. ਤਾਂ ਸਭ ਤੋਂ ਪਹਿਲਾ ਹੈ ਟੇਲ ਤੇ ਟੇਲ। ਠੀਕ ਹੈ, ਹੁਣ ਜਿਹੜਾ ਆ ਟੇਲ ਹੈ T A I L, ਇਹਦਾ ਮਤਲਬ ਹੈ ਪੂਛ, ਜਾਨਵਰਾਂ ਦੀ ਪੂਛ ਜਾਂ ਕਿਸੇ ਤਰ੍ਹਾਂ ਦੀ ਵੀ ਪੂਛ। ਠੀਕ ਹੈ, ਆ ਜਿਹੜਾ ਟੇਲ ਹੈ ਇਹਦਾ ਮਤਲਬ ਹੈ ਕਹਾਣੀ। ਠੀਕ ਹੈ, ਕਹਾਣੀ। ਇਸ ਤੋਂ ਬਾਅਦ ਹੈ ਸਟੇਸ਼ਨਰੀ। ਇੱਕ ਦੂਸਰਾ ਸਟੇਸ਼ਨਰੀ ਹੈ ਆਹ ਵਾਲਾ। ਠੀਕ ਹੈ, S T A T I O N A R Y ਤੇ E R Y। ਹੁਣ ਜਿਹੜਾ ਆ ਸਟੇਸ਼ਨਰੀ ਹੈ A R Y, ਇਹਦਾ ਮਤਲਬ ਹੈ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਖੜੀ ਰਹਿੰਦੀ ਹੈ, ਹਿਲਦੀ ਜੁਲਦੀ ਨਹੀਂ, ਸਟੇਸ਼ਨਰੀ। ਠੀਕ ਹੈ, ਆ ਸਟੇਸ਼ਨਰੀ ਹੈ ਜਿਹੜੀਆਂ ਕਿਤਾਬਾਂ ਕਾਪੀਆਂ ਵਾਲੀ ਦੁਕਾਨ ਨੂੰ ਕਹਿੰਦੇ ਆ ਜਾਂ ਉਹ ਚੀਜ਼ ਨੂੰ। ਠੀਕ ਹੈ, ਕਿਤਾਬਾਂ, ਕਾਪੀਆਂ, ਰਬੜ, ਪੈਨਸਲ, ਇਹ ਸਾਰੀਆਂ ਚੀਜ਼ਾਂ ਨੂੰ ਵੀ ਆਪਾਂ ਸਟੇਸ਼ਨਰੀ ਕਹਿੰਦੇ ਆ। ਠੀਕ, ਸਟੇਸ਼ਨਰੀ। ਪ੍ਰੋਨੰਸੀਏਸ਼ਨ ਇੱਕੋ ਜਿਹਾ, ਸਪੈਲਿੰਗ ਅਲੱਗ ਆ, ਮੀਨਿੰਗ ਅਲੱਗ ਆ। ਨੈਕਸਟ ਹੈ ਪੀਸ। ਹੁਣ ਆ ਜਿਹੜਾ ਪੀਸ ਹੈ P E A C E, ਇਹਦਾ ਮਤਲਬ ਹੈ ਸ਼ਾਂਤੀ, ਜਿਵੇਂ ਕਹਿੰਦੇ ਹੁੰਦੇ ਆ ਕਿ ਦੁਨੀਆ 'ਚ ਸ਼ਾਂਤੀ ਦੀ ਲੋੜ ਹੈ। ਠੀਕ ਹੈ, ਆ ਜਿਹੜਾ ਪੀਸ ਹੈ P I E C E, ਇਹਦਾ ਮਤਲਬ ਹੈ ਟੁਕੜਾ, ਪੀਸ, ਜਿਵੇਂ ਕਹਿੰਦੇ ਕਿ ਇੱਕ ਪੀਸ ਖਾਣ ਵਾਸਤੇ ਮੈਨੂੰ ਦੇ ਦੇ, ਬਰਗਰ ਦਾ ਇੱਕ ਪੀਸ ਦੇ, ਪੀਜ਼ਾ ਦਾ ਇੱਕ ਪੀਸ ਦੇ ਦੇ ਜਾਂ ਕਿਸੇ ਚੀਜ਼ ਦਾ ਇੱਕ ਪੀਸ, ਟੁਕੜਾ। ਠੀਕ, ਪੀਸ। ਤਾਂ ਅੱਗੇ ਹੈ ਪ੍ਰਿੰਸੀਪਲ। ਪ੍ਰਿੰਸੀਪਲ, ਠੀਕ। ਹੁਣ ਆ ਜਿਹੜਾ ਪ੍ਰਿੰਸੀਪਲ ਹੈ P A L ਵਾਲਾ, ਇਹ ਹੈ ਸਕੂਲ ਦਾ ਪ੍ਰਿੰਸੀਪਲ, ਜਿਵੇਂ ਸਕੂਲ ਦਾ, ਕਾਲਜ ਦਾ, ਉਹਨਾਂ ਦਾ ਜਿਹੜਾ ਮੁਖੀ ਹੁੰਦਾ ਪ੍ਰਿੰਸੀਪਲ, ਉਹ ਵਾਲਾ ਪ੍ਰਿੰਸੀਪਲ। ਹੁਣ ਜਿਹੜਾ P L E ਵਾਲਾ ਪ੍ਰਿੰਸੀਪਲ ਆ, ਇਹਦਾ ਮਤਲਬ ਹੈ ਸਿਧਾਂਤ, ਬੇਸਿਕ ਰੂਲ। ਠੀਕ ਹੈ, ਕਿਸੇ ਚੀਜ਼ ਦਾ ਬੇਸਿਕ ਰੂਲ, ਕਿਸੇ ਚੀਜ਼ ਦਾ ਬੇਸਿਕ ਸਿਧਾਂਤ, ਜਿਵੇਂ ਸਿੱਖੀ ਦੇ ਸਿਧਾਂਤ ਹੁੰਦੇ ਆ, principles of Sikhism, principles of Hinduism. ਠੀਕ, ਉਹ ਵਾਲਾ ਪ੍ਰਿੰਸੀਪਲ ਆਹ ਹੈ ਸਿਧਾਂਤ। ਨੈਕਸਟ ਹੈ ਵੇਸਟ ਤੇ waist, W A I S T, ਇਹਦਾ ਮਤਲਬ ਹੈ ਲੱਕ, ਕਮਰ, ਠੀਕ ਹੈ, ਲੱਕ ਜਾਂ ਕਮਰ, ਵੇਸਟ। ਆ ਵੇਸਟ ਹੈ ਬੇਸਿਕਲੀ ਕੂੜਾ ਕਚਰਾ, ਗੰਦਗੀ ਜਾਂ ਵਾਧੂ ਰਹਿੰਦ ਖੂੰਹਦ, ਠੀਕ ਹੈ, ਜਾਂ ਕੋਈ ਚੀਜ਼ ਜਿਹੜੀ ਹੈਗੀ ਹੈ ਬੇਅਰਥ ਹੁੰਦੀ ਹੈ, ਠੀਕ ਹੈ, ਵੇਸਟ, ਬੇਕਾਰ। ਨੈਕਸਟ ਹੈ ਆਇਲ। ਆਇਲ, A I S L E। ਇਹ ਆਇਲ ਦਾ ਮਤਲਬ ਹੈ ਜਿਵੇਂ ਕਲਾਸ ਦੇ ਵਿੱਚ ਕੁਰਸੀਆਂ ਲੱਗੀਆਂ ਹੁੰਦੀਆਂ, ਸੱਜੇ ਪਾਸੇ ਕੁਰਸੀਆਂ, ਖੱਬੇ ਪਾਸੇ ਕੁਰਸੀਆਂ, ਵਿਚਾਲੇ ਲੰਘਣ ਨੂੰ ਰਾਹ ਹੁੰਦਾ ਜਿੱਥੋਂ ਦੀ ਟੀਚਰ ਜਾਂ ਬੱਚੇ ਦੀ ਲੰਘਦੇ ਆ, ਠੀਕ ਹੈ। ਖੱਬੇ ਸੱਜੇ ਦੇ ਵਿਚਾਲੇ ਇੱਕ ਲੰਘਣ ਨੂੰ ਰਾਹ ਹੁੰਦਾ, ਉਹਨੂੰ ਆਪਾਂ ਆਇਲ ਕਹਿੰਦੇ ਆ, ਠੀਕ ਹੈ। ਜਿਵੇਂ ਤੁਸੀਂ ਕਿਸੇ ਸਟੋਰ ਤੇ ਜਾਓਗੇ, ਮਾਲ 'ਚ ਜਾਓਗੇ, ਖੱਬੇ ਪਾਸੇ ਚੀਜ਼ਾਂ ਜਿਹੜੀਆਂ ਹੋਣਗੀਆਂ, ਸੱਜੇ ਪਾਸੇ ਹੋਣਗੀਆਂ, ਤਾਂ ਵਿਚਾਲੇ ਜਿਹੜਾ ਲੰਘਣ ਨੂੰ ਰਾਹ ਹੁੰਦਾ ਉਹਨੂੰ ਆਪਾਂ ਆਇਲ ਬੋਲਦੇ ਆ, ਆਇਲ। ਆ ਜਿਹੜਾ ਆਇਲ ਹੈ I S L E, ਇਹ ਹੁੰਦਾ ਟਾਪੂ। ਟਾਪੂ ਮਤਲਬ ਜ਼ਮੀਨ ਦਾ ਉਹ ਟੁਕੜਾ ਜਿਹੜਾ ਚਾਰੇ ਪਾਸੇ ਪਾਣੀ ਨਾਲ ਘਿਰਿਆ ਵਾ, ਠੀਕ ਹੈ, ਟਾਪੂ, ਆਇਲ, ਟਾਪੂ। ਨੈਕਸਟ ਹੈ ਆਰਕ, A R C, ਆਰਕ। ਇਹ ਆਰਕ ਹੁੰਦੀ ਹੈ ਇਸ ਤਰ੍ਹਾਂ ਦੀ ਗੁਲਾਈ, ਜਿਵੇਂ ਘਰਾਂ ਦੇ ਵਿੱਚ ਮੂਹਰੇ ਹੁਣ ਡਿਜ਼ਾਈਨ ਦੇ ਤੌਰ ਤੇ ਆਪਾਂ ਗੁਲਾਈਆਂ ਪਾਉਂਦੇ ਹਾਂ, ਠੀਕ ਹੈ, ਪਿੱਲਰ ਲਾ ਕੇ, ਥੰਮਲੇ ਲਾ ਕੇ, ਉਹਨੂੰ ਆਰਕ ਬੋਲਦੇ ਹਾਂ ਆਪਾਂ, ਆਰਕ। ਆ ਆਰਕ ਹੁੰਦਾ ਏ ਆਰ ਕੇ, ਬਹੁਤ ਵੱਡਾ ਜਿਹੜਾ ਹੈ ਕੋਈ ਸਮੁੰਦਰ ਦੇ ਵਿੱਚ ਚੱਲਣ ਵਾਲਾ ਜਿਹੜਾ ਹੈ ਬੇੜਾ ਜਾਂ ਜਹਾਜ਼ ਟਾਈਪ, ਠੀਕ ਹੈ, ਕੋਈ ਇਸ ਤਰ੍ਹਾਂ ਦਾ ਬੇੜਾ ਜਾਂ ਜਹਾਜ਼ ਜਿਹਦੇ 'ਚ ਵਾਹਵਾ ਸਾਰਾ ਸਮਾਨ ਲਿਜਾਇਆ ਜਾ ਸਕੇ, ਠੀਕ ਹੈ, ਆਰਕ, ਠੀਕ। ਨੈਕਸਟ ਹੈ ਅਰਨ, ਠੀਕ, E A R N। Earn ਦਾ ਮਤਲਬ ਹੈ ਕਮਾਉਣਾ, ਪੈਸਾ ਕਮਾਉਣਾ, ਧਨ ਕਮਾਉਣਾ, ਇੱਜ਼ਤ ਕਮਾਉਣਾ, ਕੁਝ ਵੀ ਕਮਾਉਣਾ, ਕਮਾਈ ਕਰਨੀ। U R N, urn basically ਗੜਵਾ ਜਾਂ ਕੁੱਜਾ, ਕੁਛ ਇਸ ਤਰ੍ਹਾਂ ਦੀ ਚੀਜ਼ ਨੂੰ ਕਹਿੰਦੇ ਆਪਾਂ, ਠੀਕ ਹੈ। You R N ਮਤਲਬ ਅਰਨ ਜਾਂ ਕੁੱਜਾ ਜਾਂ ਕੋਈ ਗੜਵਾ ਟਾਈਪ ਚੀਜ਼, ਠੀਕ, ਅਰਨ। ਨੈਕਸਟ ਹੈ ਬੈਲ। ਬੈਲ, ਬੈਲ ਆ ਜਿਹੜਾ ਡਬਲ ਐਲ ਵਾਲਾ ਬੈਲ ਹੈ, ਇਹਦਾ ਮਤਲਬ ਹੈ ਘੰਟੀ, ਠੀਕ ਹੈ। ਆਮ ਬੈਲ ਵੱਜਦੀ ਆ, ਘੰਟੀ ਵੱਜਦੀ ਆ, ਉਹ ਘੰਟੀ। ਆ ਬੈਲ ਦਾ ਮਤਲਬ ਹੈ ਕੋਈ ਬਹੁਤ ਸੋਹਣੀ ਜਿਹੜੀ ਹੈ ਖੂਬਸੂਰਤ ਔਰਤ, ਠੀਕ ਹੈ, ਕੋਈ ਇਸ ਤਰ੍ਹਾਂ ਦੀ ਔਰਤ ਜਿਹੜੀ ਚਾਰੇ ਪਾਸੇ ਫੇਮਸ ਹੋਵੇ, ਪਪੂਲਰ ਹੋਵੇ ਔਰ ਸੋਹਣੀ ਵੀ ਹੋਵੇ, ਠੀਕ ਹੈ, ਬੈਲ। ਨੈਕਸਟ ਹੈ ਬਰਥ, ਬਰਥ, ਠੀਕ। B I R T H, ਇਹ ਹੁੰਦਾ ਜਨਮ, ਬਰਥ ਡੇਟ, ਠੀਕ ਹੈ, ਜਨਮ, ਜਨਮ ਤਰੀਕ, ਜਨਮ ਵਾਲਾ, ਠੀਕ ਹੈ, ਬਰਥ। ਆ B E R T H ਹੁੰਦਾ ਜਿਵੇਂ ਰੇਲ ਗੱਡੀਆਂ ਦੇ ਵਿੱਚ ਇੱਕ ਪੈਣ ਵਾਲੀ ਜਗ੍ਹਾ ਹੁੰਦੀ ਆ, ਠੀਕ ਹੈ, ਬਰਥ ਕਹਿੰਦੇ ਆ। ਇੱਕ ਸ਼ੀਟ ਬਣੀ ਹੁੰਦੀ ਹੈ ਜਿਹਦੇ ਤੇ ਤੁਸੀਂ ਪੈ ਸਕਦੇ ਹੁੰਦੇ ਆ, ਉਹਨੂੰ ਆਪਾਂ ਬਰਥ ਕਹਿ ਦਿੰਦੇ ਆ, ਠੀਕ ਹੈ, ਬਰਥ। ਨੈਕਸਟ ਹੈ ਕੋਰਸ, ਠੀਕ, C O U R S E, ਇਹ ਕੋਰਸ ਹੁੰਦਾ ਪੜ੍ਹਾਈ ਵਾਲਾ ਕੋਰਸ, ਜਿਵੇਂ ਕਹਿੰਦੇ ਕਿ ਦੋ ਸਾਲ ਦਾ ਕੋਰਸ, ਤਿੰਨ ਸਾਲ ਦਾ ਕੋਰਸ, ਠੀਕ ਹੈ, course. C O A R S E, ਇਹ ਕੋਰਸ ਹੈ, ਇਹਦਾ ਮਤਲਬ ਹੈ ਖੁਰਦਰਾ, ਕੋਈ ਚੀਜ਼ ਖੁਰਦਰੀ ਹੋਵੇ, ਰਫ ਜਿਹੀ ਹੋਵੇ, ਉਹਨੂੰ ਆਪਾਂ ਕੋਰਸ ਕਹਿ ਦਿੰਦੇ ਹਾਂ, ਠੀਕ। ਨੈਕਸਟ ਹੈ ਗ੍ਰੇਟ। ਆਹ ਗ੍ਰੇਟ ਦਾ ਮਤਲਬ ਹੁੰਦਾ ਮਹਾਨ। ਆਹ ਗ੍ਰੇਟ ਦਾ ਮਤਲਬ ਹੈ ਕੱਦੂਕਸ ਕਰਨਾ, ਕਿਸੇ ਚੀਜ਼ ਨੂੰ, ਫਲ ਸਬਜ਼ੀ ਨੂੰ ਕੱਦੂਕਸ ਕਰਨਾ, ਠੀਕ ਹੈ, ਗ੍ਰੇਟ। ਨੈਕਸਟ ਹੈ ਡੈਜ਼ਰਟ। ਇਹਨਾਂ ਦਾ ਪ੍ਰੋਨੰਸੀਏਸ਼ਨ ਥੋੜਾ ਜਿਹਾ ਵੱਖਰਾ ਹੈ। D E S E R T, ਇਹਦਾ ਮਤਲਬ ਹੈ ਮਾਰੂਥਲ ਜਾਂ ਰੇਗਿਸਤਾਨ, ਜਿੱਥੇ ਚਾਰੇ ਪਾਸੇ ਰੇਤ ਹੀ ਰੇਤ ਹੋਵੇ, ਠੀਕ ਹੈ, ਮਾਰੂਥਲ ਜਾਂ ਰੇਗਿਸਤਾਨ। ਆ ਹੈ desert, D E S S E R T, dessert ਹੁੰਦਾ ਸਾਰਾ ਰੋਟੀ ਖਾਣ ਤੋਂ ਬਾਅਦ, ਡਿਨਰ ਕਰਨ ਤੋਂ ਬਾਅਦ ਜਾਂ ਲੰਚ ਕਰਨ ਤੋਂ ਬਾਅਦ ਜੋ ਚੀਜ਼ ਆਪਾਂ ਆਖਰ ਤੇ ਮਿੱਠੇ 'ਚ ਖਾਂਦੇ ਆ, ਉਹਨੂੰ ਆਪਾਂ ਡਿਜ਼ਰਟ ਕਹਿੰਦੇ ਆ। ਮਿੱਠੇ 'ਚ ਆਪਾਂ ਕੋਈ ਮਠਿਆਈ ਵੀ ਖਾ ਲੈਂਦੇ ਆ, ਕਈ ਵਾਰੀ ਖੀਰ ਖਾ ਲੈਂਦੇ ਆ, ਸੇਵੀਆਂ ਖਾ ਲੈਂਦੇ ਆ, ਠੀਕ ਹੈ, ਕੁਝ ਵੀ ਹੋਰ ਖਾ ਲੈਂਦੇ ਆ। ਮਿੱਠੇ 'ਚ ਜਿਹੜੀ ਚੀਜ਼ ਖਾਂਦੇ ਆ, ਉਹਨੂੰ ਆਪਾਂ ਡਿਜ਼ਰਟ ਬੋਲਦੇ ਆ, ਡਿਜ਼ਰਟ, ਠੀਕ। ਨੈਕਸਟ ਹੈ groan, G R O A N, groan ਹੁੰਦਾ, ਇਹਦਾ ਮਤਲਬ ਹੈ ਕਿ ਦਰਦ ਨਾਲ ਚੀਕਣਾ, ਠੀਕ ਹੈ। ਜਦੋਂ ਆਪਾਂ ਨੂੰ ਤਕਲੀਫ ਹੁੰਦੀ ਆ, ਸਰੀਰਕ ਤਕਲੀਫ ਹੁੰਦੀ ਆ, ਦਰਦ ਹੁੰਦਾ, ਉਦੋਂ ਆਪਣੀਆਂ ਚੀਕਾਂ ਨਿਕਲਦੀਆਂ, ਠੀਕ ਹੈ, ਉਹਨੂੰ ਆਪਾਂ ਗਰੋਨ ਕਹਿੰਦੇ ਆ। ਆਹ ਗਰੋਨ ਹੈ G R O W N, ਇਹ ਗਰੋਨ ਦਾ ਮਤਲਬ ਹੈ ਪਲਿਆ ਹੋਇਆ, ਵਧਿਆ ਹੋਇਆ, ਡਿਵੈਲਪ ਹੋਇਆ ਹੋਇਆ। ਜਿਵੇਂ ਆਪਾਂ ਕਹਿੰਦੇ ਆ ਕਿ he is a well grown man, ਠੀਕ ਹੈ, ਕਿ ਚੰਗਾ ਜਿਹੜਾ ਹੈ ਪਲਿਆ ਵਧਿਆ ਜਿਹੜਾ ਹੈ ਇਨਸਾਨ ਹੈ ਉਹ, ਠੀਕ ਹੈ। ਗਰੋਨ ਪਲਿਆ ਹੋਇਆ, ਚੰਗਾ ਵਧਿਆ ਫੁੱਲਿਆ ਹੋਇਆ, grown. Hail, hail, H A I L, ਇਹ ਹੇਲ ਦਾ ਮਤਲਬ ਹੈ ਗੜੇ, ਮੀਂਹ ਦੇ ਨਾਲ ਕਈ ਵਾਰੀ ਗੜੇ ਪੈਂਦੇ ਹੁੰਦੇ ਆ, ਉਹ ਐਚ ਏ ਆਈ ਐਲ, ਗੜੇ। ਐਚ ਏ ਐਲ ਈ, ਇਹਦਾ ਮਤਲਬ ਹੈ ਤੰਦਰੁਸਤ, ਠੀਕ ਹੈ। ਇਸ ਤਰ੍ਹਾਂ ਦੇ ਇਨਸਾਨ ਨੂੰ ਕਹਿੰਦੇ ਆ ਜਿਹੜਾ ਥੋੜਾ ਵੱਡੀ ਉਮਰ ਦਾ ਹੋਵੇ ਪਰ ਤੰਦਰੁਸਤ ਹੋਵੇ, ਤਕੜਾ ਹੋਵੇ, ਠੀਕ ਹੈ। ਇੱਕ ਤਾਂ ਨੌਜਵਾਨ ਆ, ਨੌਜਵਾਨ ਤਾਂ ਵੈਸੇ ਹੀ ਜਿਹੜੇ ਹੈ ਤੰਦਰੁਸਤ ਹੁੰਦੇ ਆ, ਤਕੜੇ ਹੁੰਦੇ ਆ। ਇੱਕ ਥੋੜਾ ਵੱਡੀ ਉਮਰ ਦਾ ਹੋਵੇ, ਜਿਵੇਂ ਪੰਜਾਹ ਸੱਠ ਸਾਲ ਦਾ ਕੋਈ ਬੰਦਾ ਹੋਵੇ, ਠੀਕ ਹੈ, ਪਰ ਫੇਰ ਵੀ ਤਕੜਾ ਪਿਆ ਹੋਵੇ, ਫੇਰ ਵੀ ਤੰਦਰੁਸਤ ਪਿਆ ਹੋਵੇ, ਉਹਨੂੰ ਆਪਾਂ ਕਹਾਂਗੇ ਹੇਲ। ਇੱਕ ਸ਼ਬਦ ਹੈ ਇੰਗਲਿਸ਼ ਦੇ ਵਿੱਚ ਹੇਲ ਐਂਡ ਹਾਰਟੀ, ਉਹ ਸ਼ਬਦ ਹੈ ਹੇਲ, ਤਕੜਾ, ਤੰਦਰੁਸਤ, ਠੀਕ। ਨੈਕਸਟ ਹੈ idol, I D O L, idol ਮਤਲਬ ਮੂਰਤੀ, ਠੀਕ ਹੈ। ਜਿਵੇਂ ਮੂਰਤੀਆਂ ਹੁੰਦੀਆਂ ਦੇਵੀ ਦੇਵਤਿਆਂ ਦੀਆਂ, ਉਹਨਾਂ ਨੂੰ ਆਪਾਂ ਆਈਡਲ ਬੋਲਦੇ ਹਾਂ, ਠੀਕ ਹੈ। I D L E, ਇਹਦਾ ਮਤਲਬ ਹੈ ਵਿਹਲਾ। ਕੋਈ ਇਸ ਤਰ੍ਹਾਂ ਦਾ ਇਨਸਾਨ ਜਿਹੜਾ ਕੰਮ ਧੰਦਾ ਨਹੀਂ ਕਰਦਾ ਜਾਂ ਫ੍ਰੀ ਰਹਿੰਦਾ, ਉਹਨੂੰ ਵਿਹਲਾ ਹੁੰਦਾਗਾ, ਉਹਨੂੰ ਆਪਾਂ ਆਈਡਲ ਕਹਿ ਦਿੰਦੇ ਹਾਂ, ਠੀਕ ਹੈ, ਵਿਹਲਾ, ਆਈਡਲ। ਨੈਕਸਟ ਹੈ steel, S T double E L। ਇਹ ਸਟੀਲ ਦੇਖੋ, ਆਮ ਸਟੀਲ ਜਿਹੜੀ ਧਾਤੂ ਹੁੰਦੀ ਹੈ, ਮੈਟਲ ਹੁੰਦੀ ਹੈ ਸਟੀਲ, ਠੀਕ ਹੈ, ਉਹੀ ਸਟੀਲ ਹੈ ਇਹ। S T E A L, ਇਹਦਾ ਮਤਲਬ ਹੈ ਚੋਰੀ ਕਰਨਾ, ਕੋਈ ਚੀਜ਼ ਚੁਰਾਉਣੀ, ਚੀਜ਼ ਚੋਰੀ ਕਰਨੀ, ਠੀਕ ਹੈ, ਸਟੀਲ। ਨੈਕਸਟ ਹੈ minor, M I N O R, minor ਮਤਲਬ ਛੋਟਾ, ਜਿਹੜੀ ਚੀਜ਼ ਵੱਡੀ ਨਾ ਹੋਵੇ, ਜਾਂ ਜਿਵੇਂ ਆਪਾਂ ਕਹਿੰਦੇ ਕਿ ਸਾਡਾ ਇੱਕ ਛੋਟਾ ਜਿਹਾ ਬਿਜ਼ਨਸ ਹੈ, we have a minor business, ਜਾਂ ਮਾਈਨਰ ਆਪਾਂ ਉਸ ਇਨਸਾਨ ਨੂੰ ਵੀ ਕਹਿ ਦਿੰਦੇ ਹਾਂ ਜਿਹੜਾ ਹਜੇ ਅਡਲਟ ਨਾ ਹੋਵੇ, ਅਠਾਰਾਂ ਸਾਲ ਤੋਂ ਘੱਟ ਹੋਵੇ, ਠੀਕ ਹੈ। ਜਿਵੇਂ ਇੱਕ ਸ਼ਬਦ ਹੁੰਦਾ ਮਾਈਨੋਰਿਟੀ, ਠੀਕ ਹੈ, ਘੱਟ ਗਿਣਤੀ, ਘੱਟ ਗਿਣਤੀਆਂ 'ਚ ਜਿਹੜੇ ਹੁੰਦੇ ਆ ਉਹਨੂੰ ਵੀ ਆਪਾਂ, ਬੰਦੇ ਹੁੰਦੇ ਉਹਨਾਂ ਨੂੰ ਵੀ ਆਪਾਂ ਮਾਈਨਰ ਕਹਿ ਦਿੰਦੇ ਆ। ਐਮ I N E R, ਇਹ ਮਾਈਨਰ ਹੈ ਜਿਹੜੇ ਬੰਦੇ ਖਾਨਾਂ ਦੇ ਵਿੱਚ ਕੰਮ ਕਰਦੇ ਆ। ਖਦਾਨਾਂ ਹੁੰਦੀਆਂ, ਖਾਨਾਂ ਹੁੰਦੀਆਂ, ਕੋਲੇ ਦੀਆਂ ਹੁੰਦੀਆਂ, ਸੋਨੇ ਦੀਆਂ ਹੁੰਦੀਆਂ, ਕਈ ਹੋਰ ਚੀਜ਼ਾਂ ਦੀਆਂ ਵੀ ਹੁੰਦੀਆਂ, ਠੀਕ ਹੈ। ਤਾਂ ਉਹ ਜਿਹੜਾ ਉੱਥੇ ਕੰਮ ਕਰਦਾ ਬੰਦਾ, ਉੱਥੇ ਵਰਕਰ ਹੈ, ਲੇਬਰਰ ਹੈ, ਉਹਨੂੰ ਆਪਾਂ ਮਾਈਨਰ ਕਹਿ ਦਿੰਦੇ ਆ, ਮਾਈਨਰ, ਠੀਕ। ਨੈਕਸਟ ਹੈ ਫਲਾਵਰ। ਆਹ ਫਲਾਵਰ ਤਾਂ ਸਾਰਿਆਂ ਨੂੰ ਪਤਾ, ਇਹਦਾ ਮਤਲਬ ਹੁੰਦਾ ਫੁੱਲ। ਆਹ ਫਲਾਵਰ ਹੈ ਆਟਾ, F L O U R, flour ਮਤਲਬ ਆਟਾ, ਠੀਕ ਹੈ, ਕਣਕ ਦਾ, ਮੱਕੀ ਦਾ, ਕਿਸੇ ਚੀਜ਼ ਦਾ ਹੋਵੇ ਆਟਾ। ਨੈਕਸਟ ਹੈ ਰੇਨ। ਆ ਰੇਨ ਹੈ ਮੀਂਹ, ਬਾਰਿਸ਼, ਠੀਕ ਹੈ, ਬਾਰਿਸ਼ ਪੈਂਦਾ ਪੈਂਦੀ ਆ, ਮੀਂਹ ਪੈਂਦਾ, ਰੇਨ। ਆ ਰੇਨ ਹੁੰਦਾ ਰਾਜ ਕਰਨਾ।
ਕਿਸੇ ਦੇਸ਼ ਦੇ ਉੱਤੇ ਰਾਜ ਕਰਨਾ, ਠੀਕ ਹੈ। ਜਿਵੇਂ ਪੁਰਾਣੇ ਸਮਿਆਂ 'ਚ ਰਾਜੇ ਰਾਜ ਕਰਦੇ ਸੀ, ਉਹਨਾਂ ਦੇ ਰਾਜ ਨੂੰ ਆਪਾਂ ਰੇਨ ਕਹਿ ਦਿੰਦੇ ਸੀ, ਰਾਜ ਕਰਨਾ, ਠੀਕ ਹੈ। ਤਾਂ ਇਹ ਲਗਭਗ ਵੀਹ ਹੋਮੋਫੋਨ ਸੀ ਜਿਹੜੇ ਲਗਭਗ ਜਿਨ੍ਹਾਂ ਦਾ ਪ੍ਰੋਨੰਸੀਏਸ਼ਨ ਹੂਬਹੂ ਆ। ਆਪਾਂ ਕਈ ਵਾਰੀ ਭੁਲੇਖੇ ਨਾਲ ਇੱਕ ਦੂਜੇ ਦੀ ਥਾਂ ਤੇ ਇਹਨਾਂ ਨੂੰ ਵਰਤ ਲੈਂਦੇ ਆ, ਪਰ ਗਲਤ ਹੋ ਜਾਂਦੇ ਆ, ਠੀਕ ਹੈ। ਤਾਂ ਇਹਨਾਂ ਨੂੰ ਸਹੀ ਜਿਹੜਾ ਹੈ ਵਰਤਣਾ ਜ਼ਰੂਰੀ ਆ। ਇਹਨਾਂ ਦੇ ਰਿਗਾਰਡਿੰਗ ਫੇਰ ਵੀ ਕੋਈ ਡਾਊਟ ਹੋਵੇ, ਕੋਈ ਕਨਫਿਊਜ਼ਨ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਪਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.